ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਪਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈ 9735500840, ਇਹ ਵੱਡੇ ਭਰਾ ਨੰਬਰ ਹੈ ਜੀ।
ਇਹ ਜੇ ਆਪਾਂ ਮਿਲਕਿੰਗ ਕਰਕੇ ਦਿਖਾਵਾਂਗੇ ਨਾ।
ਇਹਦੀ ਮਿਲਕਿੰਗ ਕਰਕੇ ਦਿਖਾਵਾਂ ਵੀਰੇ, ਅੱਜ ਹੋ ਗਿਆ ਇਹਨੂੰ ਚੌਥੇ ਦਿਨ ਸੂਈ ਬੱਸੀ ਨੂੰ, ਤੇ ਮੂੰਹੋਂ ਦੋਂਦੀ ਆਏ, ਦੋ ਦੰਦੀ ਆ ਬੱਸੀ ਹੈ ਜੀ।
ਠੀਕ ਹੈ, ਠੀਕ ਹੈ, ਤੋਰ ਕੇ ਦਿਖਾ ਪਹਿਲਾਂ, ਬਾਕੀ ਡਿਟੇਲ ਫਿਰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰਾ ਮੂੰਹ ਮੱਥਾ ਚੰਗਾ, ਜਿੰਦ ਜਾਨ ਤੇ ਮੂੰਹੋਂ ਦੋ ਦੰਦ ਜਿਵੇਂ ਕਬੂਤਰੀ ਵਰਗੀ ਜਿਵੇਂ ਬੈੜ। ਚਬਾਈ ਤੁਹਾਨੂੰ ਕਰਕੇ ਲੀਟਰ ਲਾ ਕੇ ਦੁੱਧ ਮਿਣ ਕੇ ਦਿਖਾਵਾਂਗੇ। ਤੇ ਦੇਖੋ ਜਮਾ ਲੇਵਾ ਦੇਖੋ ਬੈਕ ਸਾਈਡ ਤੋਂ ਜਮਾ ਭੂੰਗ ਵਾਲੀ ਟਰਾਲੀ ਹੋਈ ਹੈ ਜਮਾ, ਪੂਰਾ ਸੋਹਣਾ ਸਾਫ ਸੁਥਰਾ ਹਵਾਨਾ। ਤੇ ਥਣ ਦੇਖੋ ਕੱਲਾ ਕੱਲਾ ਨਿਖਣਵਾ ਸਾਫ ਸੁਥਰਾ। ਤੇ ਬੱਚਾ ਵੀਰੇ ਕੀ ਹੈ ਇਹਦੇ ਪਿੱਛੇ?
ਮਗਰ ਬਾਈ ਬੱਸਾ ਹੈਗਾ, ਠੰਡੀ ਦੇ ਇੰਨੀ ਗਾ ਵੀ ਚਾਹੇ ਨਿਆਣਾ ਪਾ ਚਾਹੇ ਨਾ ਪਾ, ਕਿ ਜਿਵੇਂ ਹੁਣ ਲੱਗਦੀ ਹੈ ਨਾ ਐਂ ਬਹਿ ਜਾ, ਚਾਹੇ ਜਿੱਧਰ ਹੀ ਮਰਜੀ ਬਹਿ ਜਾ, ਬੜੀ ਅਸਲਾ ਦੋਂਦੀ ਐ, ਪਲੂਣ ਬੱਸੀ ਆ।
ਠੀਕ ਹੈ, ਜਿਵੇਂ ਮਰਜ਼ੀ ਬਹਿ ਜਾਓ। ਚਲ ਬਾਲਟੀ ਲਿਆ ਚੱਕ ਕੇ। ਸੋ ਵੀਰੋ ਬੱਚਾ ਚਾਹੁੰਦਾ ਥੱਲੇ ਦੇਖ ਸਕਦੇ, ਬੱਚਾ ਬੱਚਾ ਜਗਾ ਕੇ ਹੁਣ ਆਪਾਂ ਇੱਧਰ ਵੀਡੀਓ ਸਟਾਰਟ ਕਰਾਂਗੇ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ, ਘਰ ਦੇ ਚ ਬਾਈ ਸ਼ੁਰੂ। ਤੇ ਥਣ ਦੇਖੋ ਜਮਾ
ਬਾਕੀ ਬਈ ਥਾਂ ਦਾ ਵੀ ਸਾਈਜ਼ ਕਰੇ ਬੜਾ ਮੁੱਠੀ ਵਾਲਾ ਅਸਲ ਥਾਣਾ ਰੀਜਨਲ।
ਜਮਾ, ਕਿਆ ਬਾਤ ਆ।
ਮਾੜਾ ਦੁਬਾਰਾ ਇੱਕ ਵਾਰੀ ਬਾਹਰ ਦਿਖਾ ਦੇ ਵੀ ਕਈ ਵਾਰ ਨਾ।
ਘਰ ਦੇ ਸ਼ੁਰੂ ਲੈ, ਹੁਣ ਨਹੀਂ ਰੋਕਦੇ ਬਈ, ਲੀਟਰ ਭਰ ਕੇ ਹਟਾਂਗੇ ਹੁਣ ਤਾਂ। ਤੇ ਚੋਣ ਦੇਖੋ ਕਿਆ ਬਾਤ ਆ ਜਮਾ, ਜਿਵੇਂ ਲਾਹੌਰ ਟ੍ਰੇਨ ਲੰਘਦੀ ਸੁਣਦੀ ਆ ਚੀਕਾਂ, ਇੱਥੇ ਸੁਣਦੀ ਆ ਜਮਾ ਇਹਦੀਆਂ। ਤੇ ਫਿੱਟ ਫਾਟ ਲੇਵਾ, ਫਿਟਿੰਗ ਵਾਲਾ ਲੇਵਾ ਪੂਰਾ ਸਾਫ ਸੁਥਰਾ। ਤੇ ਅੱਜ ਦਿਨ ਕਿਵੇਂ ਹੋਇਆ ਬਾਈ ਸੂਈ ਨੂੰ ਸਹੀ?
ਅੱਜ ਬਈ ਚੌਥਾ ਦਿਨ ਆ, ਬੌਲੇ ਜਮਾ ਟਿੱਪ ਟਿੱਪ ਖਾਲੀ ਆ ਬੱਸੀ।
ਠੀਕ ਹੈ, ਅੱਜ ਆਪਾਂ ਸ਼ਾਮ ਨੂੰ ਵੀਡੀਓ ਕਵਰ ਕਰਦੇ ਪਏ ਜੀ।
ਹਾਂ, ਦੁੱਧ ਹੁਣ ਵੀਰੇ 18 ਕਿਲੋ ਐਨ ਰੈਡੀ ਹੈਗਾ, ਪਲੱਸ ਹੀ ਹੋਊਗਾ।
ਠੀਕ ਹੈ,
ਜਿੱਦਨੇ ਬੱਸੀ ਨੂੰ ਐ ਮੰਨ ਕੇ 20 ਦਿਨ ਹੋ ਗਏ, ਠੀਕ ਹੈ ਨਾ ਗੱਲ, ਆਪਾਂ ਦੁੱਧ 25 ਕਿਲੋ ਮਿਣ ਕੇ ਦੇ ਦਾਂਗੇ ਬੱਸੀ ਦੇ।
6:50 ਹੋ ਗਏ, 51 ਮਿੰਟ ਹਨਾ।
ਹਾਂਜੀ,
ਠੀਕ ਹੈ, ਤੇ ਸਵੇਰੇ ਕਿਵੇਂ ਚੋਈ ਕਰੀ ਸੀ?
ਸਵੇਰੇ ਆਪਾਂ ਬਈ 6:30 ਕਰੀ ਸੀਗੀ।
ਠੀਕ ਹੈ, 10 ਮਿੰਟ ਉੱਤੇ ਹੋ ਗਏ, 20 ਮਿੰਟ ਹਨਾ।
ਹਾਂ
ਤੇ ਅੰਦਾਜ਼ਾ ਜਾਂ ਕੋਈ ਆਪਾਂ ਹੈਗਾ ਹਲਕੇ ਚੋਏ ਤੇ ਪਤਾ ਲੱਗੂ ਕਿੰਨਾ ਦੁੱਧ ਆ?
ਨਾ ਨਾ ਵੀਰੇ, ਆਪਾਂ ਮਿਲਦੇ ਆਪਾਂ ਰੋਜ਼ ਹੀ ਬਾਤ ਦੇਖਦੇ ਹੈਗੇ, ਰੋਜ਼ ਹੀ 1 ਲੀਟਰ ਬੱਸੀ ਦੁੱਧ ਵੱਧਦੀ
ਠੀਕ ਹੈ,
ਬੱਚਾ ਮੂਹਰੇ ਬੰਨੀ ਰਹੂਗਾ ਕਾਕਾ।
ਹੈਗੀ। ਡੰਗ
ਠੀਕ ਹੈ, ਅੱਧਾ ਅੱਧਾ ਪੌਣਾ ਪੌਣਾ ਲੀਟਰ ਡੇ ਬਾਏ ਡੇ ਵੱਧਦੀ ਤੁਰੀ ਜਾਂਦੀ ਹੈ।
ਇੱਕ ਦਿਨ ਦਾ 1 ਕਿਲੋ ਦੁੱਧ ਵੱਧਦੀ ਹੈ ਵੀਰੇ ਬੱਸੀ।
ਠੀਕ ਹੈ, ਅੱਜ ਦਿਨ ਹੋ ਗਿਆ ਪੰਜਵਾਂ ਸੂਈ ਨੂੰ, ਚੌਥਾ ਦਿਨ, ਜੇਰ ਜੂਰ ਜਮਾ ਓਕੇ ਆ।
ਹਾਂ, ਪੰਜ ਨਾ ਚੌਥਾ ਵੀਰੇ ਅੱਜ ਦੇਣਾ। ਓਕੇ ਵੀਰੇ, ਡਨ ਆ ਜਮਾ।
ਠੀਕ ਹੈ, ਤੇ ਮੂੰਹੋਂ ਰਹੀ ਨਾਲ ਦੋ ਦੰਦ ਆ ਹਨਾ।
ਹਾਂ, ਦੋਂਦੀ ਹੈ ਵੀਰੇ, ਪਹਿਲਾਂ ਨੂੰ ਬੱਸੀ ਹੈ ਜੀ।
ਕੋਈ ਆਪ ਤਾਂ ਨਹੀਂ ਪਤਾ ਕੀ ਨਾਂ ਥੇ ਕਿਹੜੇ ਦੀ ਹੈ ਇਹ,
ਨਹੀਂ ਬਈ ਐਵੇਂ ਕਹੀਏ ਡੈਨਮਾਰਕ 40 1 16 ਦੇ, ਉਹਦੇ ਕੀ ਫਾਇਦਾ ਹੈਗਾ, ਕੋਈ ਪਤਾ ਨਹੀਂ ਗਾ ਵੀ ਐ ਅੱਗੇ ਜਿਹਨੇ ਬੱਚੇ ਲੈਣੇ ਪੂਰੇ ਵਧੀਆ ਦਊਗੀ ਦੁੱਧ ਵੀ।
ਕੋਈ ਪਤਾ ਨਹੀਂ ਕਿਹੜੇ ਦੀ ਹੈ। ਜਾਇਜ਼ ਗੱਲ।
ਗਰਮੀ 'ਚ 25 ਕਿਲੋ ਦਊ ਖੁੱਲਾ ਦੁੱਧ ਐਨ ਠੰਡਾ।
ਤੇ ਬਾਕੀ ਚੋਣ ਦੇਖ ਕਿਆ ਬਾਤ ਆ ਹਨਾ ਜਮਾ।
ਬਾਈ ਮੈਂ ਕਹਿੰਦਾ ਮੁੱਠੀ ਵਾਲਾ ਥਾਣਾ, ਨਾ ਮੋਟਾ ਨਾ ਬੜਾ ਪਤਲਾ ਨਾ ਬੜਾ ਮੋਟਾ, ਮੁੱਠੀ ਵਾਲਾ ਥਾਣਾ ਹੈਗਾ। ਬੁੜੀਆਂ ਚੋਲਣ ਕੁੜੀਆਂ ਚੋਲਣ, ਜਿਹੜਾ ਮਰਜ਼ੀ ਚੋਈ ਜਾਵੇ।
ਸੋ ਭਾਵੇਂ ਜਵਾਕ ਚੋ ਜਾਣ, ਗੱਲ ਹੀ ਕੋਈ ਨਹੀਂ। ਚੋਣ ਦੇਖੋ ਕਿਆ ਬਾਤ ਆ। ਬਾਕੀ ਚਾਰੂ
ਨਾਲੇ ਐਂ ਦੇਖੀ ਗੋਲੇ ਵਰਗੀ ਪੈਂਦੇ, ਕੋਈ ਸਾਰ ਨਾਲ ਕੋਈ ਭੂਰ ਨਹੀਂ।
ਸੋ ਦੇਖੋ ਚੋਣ ਦੇਖੋ ਜਮਾ, ਕਿਆ ਪਤਾ ਪੂਰਾ ਸੋਹਣਾ ਫਿੱਟ ਫਾੜ ਲੇਵਾ ਜਮਾ ਹਨਾ, ਕੋਈ
ਨਹੀਂ ਜਿਵੇਂ ਬੱਚੇ ਹੁੰਦੇ ਆ ਪਹਿਲਾਂ ਨਾ ਜਿਵੇਂ ਔਲ ਜੀ ਕਰਦੇ ਰਹਿੰਦੇ ਨੇ 2-4 ਦਿਨ।
ਠੀਕ ਹੈ,
ਹਾਂ, ਉਹਦਾ ਕੋਈ ਮਸਲਾ ਹੀ ਨਹੀਂ ਗਾ।
ਕੋਈ ਔਲ ਫੌਲ ਨਹੀਂ ਹਨਾ।
ਹਾਂ, ਬੂਥੀ ਵਾਲੀ ਚੰਗੀ ਆ ਬਈ।
ਤੇ ਬੂਥੀ ਬਾਥੀ ਦੀ ਬਹੁਤ ਚੰਗੀ ਆ।
ਚਾਰ ਬਥੇਰੀ ਹੈ ਬਾਈ, ਜੋ ਮਰਜ਼ੀ ਪਾਈ ਚੱਲੋ।
ਕੁਛ ਮਰਜੀ ਬਾਈ, ਤੂੜੀ ਹਰਾ ਚਾਰ ਕੁਛ ਮਰਜੀ ਹਿੱਟੀ ਚੱਲ ਜਾਏ।
ਅੱਜ ਚੌਥੇ ਦਿਨ ਆਪਾਂ ਮੰਨ ਕੇ ਚੱਲੀਏ ਵੀ 18-20 ਲੀਟਰ ਦੁੱਧ ਹਾਜ਼ਰ ਹੈਗਾ ਥੱਲੇ ਇਹਦੇ,
ਹੈਗਾ ਬਈ 18 ਤੋਂ ਪਲੱਸ ਹੀ ਹੋਊਗਾ ਬੱਸੀ ਦਾ ਦੁੱਧ।
ਤੇ ਚਵਾਈ ਦੋ ਟਾਈਮ ਕਰਾ ਦਾਂਗੇ।
ਦੋ ਟਾਈਮ ਤਿੰਨ ਟਾਈਮ ਚ ਵਾਲੇ ਕੋਈ ਚੱਕਰ ਨਹੀਂ ਬਈ।
ਸੌਦਾ ਕਰ ਲੈ, ਸਾਈ ਪਾ ਦੇ ਆਪਦੀ ਪਹਿਲਾਂ।
ਸਾਈ ਪਾ ਦੇ ਵੀਰੇ, ਕੋਈ ਗੱਲ ਨਹੀਂ।
ਸੋ ਵੀਰੋ ਸਾਈ ਕਰ ਲਿਓ, ਕੋਈ ਚੱਕਰ ਨਹੀਂ। ਦੋ ਟਾਈਮ ਵੀਰ ਕਹਿੰਦਾ ਚਵਾ ਕੇ ਦੇਵਾਂਗੇ ਜਮਾ। ਸ਼ਾਮ ਦਾ ਟਾਈਮ ਆਪਾਂ ਚਵਾਈ ਵੀਡੀਓ ਵਿੱਚ ਸਾਰੀ ਕਰਕੇ ਦਿਖਾਉਂਦੇ ਪਏ ਆ, ਲੀਟਰ ਲਾ ਕੇ ਤੁਹਾਨੂੰ ਮਿਣ ਕੇ ਦਿਖਾਵਾਂਗੇ ਜਮਾ, ਤਸੱਲੀ ਕਰਾਵਾਂਗੇ ਤੇ ਦੋ ਟਾਈਮ ਤਸੱਲੀ ਤੁਸੀਂ ਕਰਨੀ ਆਪਦੀ ਜਮਾ। ਤੇ ਹਾਲੇ ਫਿਰ ਦੁੱਧ ਘੱਟੋ ਘੱਟ 20 ਦਿਨ ਦੀ ਹੋਰ ਗੁੰਜਾਇਸ਼ ਆ ਵਧਾਉਂਦੀ ਇਹਦੀ।
ਬਈ ਇਹ ਪਹਿਲਾਂ ਬੱਸੀ 25 ਕਿਲੋ ਨਾਰਮਲੀ ਦੁੱਧ ਦੇਣਾ ਬੱਸੀ ਨੇ।
ਪਹਿਲਾਂ ਤਾਂ ਮਹੀਨਾ ਲਾ ਦਿੰਦੇ ਦੁੱਧ ਤੇ ਆਉਂਦੀ।
ਹਾਂ, ਮਹੀਨਾ ਲਾ ਦੇ ਉਹ ਆਪਣੇ ਆਈਡੀਆ ਆਪ ਨੂੰ ਵੀ 25 ਕਿਲੋ ਖੁੱਲਾ ਐਨ ਖਰਾ ਦੁੱਧ ਦੇਣਾ ਜਿਹੜੀ ਬੱਸੀ ਨੂੰ ਸਟਾਰਟਿੰਗ ਵੀ 18 19 ਕਿਲੋ ਦੀ ਹੈਗੀ ਆ ਹੁਣ ਜਿਹੜੀ ਬੱਸੀ ਦੀ। ਐ ਮੰਨ ਕੇ ਚੱਲ ਵੀ 5-7 ਕਿਲੋ ਦੁੱਧ ਕੋਈ ਵਧਣਾ ਮੈਨੇ ਬਾਹਲੀ ਵੱਡੀ ਗੱਲ ਨਹੀਂ ਹੈਗੀ ਬੱਸੀ।
ਬਾਕੀ ਰੁੱਤ ਬਹੁਤ ਬੜੇ, ਖਾਣਾ ਪਾਣੀ ਸੁੱਕ ਜਾਂਦਾ।
ਬਾਈ ਮੈਂ ਕਹਣਾ ਕੋਈ ਚੱਕਰ ਨਹੀਂ, ਖਾਲਾਂ 'ਚ ਵੀ ਪਾਣੀ ਖਿੱਚ ਲਿਆਊਗੀ।
ਸੋ ਜਾਇਜ਼ ਗੱਲ ਆ ਜਮਾ।
ਜਿਹੜੇ ਬਾਈ ਚਰਦੀ ਹੁੰਦੀ ਆ ਨਾ, ਸਿਆਣੇ ਕਹਿੰਦਾ ਚਰਦੇ ਆ ਬੱਲ ਦੇਗਾ ਵਰਦਿਆਂ ਨੂੰ ਦੇਖੀ ਕਹਿੰਦਾ ਇਹ ਚਰਦੀ ਆ, ਜਿਹੜਾ ਮਰਜ਼ੀ ਕੁਛ ਪਾਈ ਚੱਲ, ਜਿਹੜਾ ਖਾਊਗਾ ਉਹੀ ਕੱਢੂ।
ਜੀ ਜਾਇਜ਼ ਗੱਲ ਆ ਜਮਾ।
ਠੀਕ ਹੈ ਨਾ ਗੱਲ?
ਸੋ ਜਿਵੇਂ ਖਾਊਗਾ ਤੇ ਉਹੀ
ਸਿਆਣੇ ਕਹਿੰਦਾ ਜਿਹੜਾ ਘਿਓ ਪਚਾਊਗਾ ਭਲਵਾਨ ਤਾਂ ਉਹੀ ਬਣੂ।
ਉਹੀ ਕਿਹੜਾ ਖਾਊਗਾ ਉਹੀ ਢਾਊਗਾ ਹਨਾ।
ਹਾਂ,
ਸੋ ਦੇਖੋ ਬੱਚਾ ਬੁੱਚਾ ਵੀ ਚੜਦੀ ਆ ਤੇ ਖਾਂਦੀ ਪੀਂਦੀ ਪੂਰਾ ਫੁੱਲ ਆ, ਤੇ ਥੱਲੇ ਵੀ ਇੱਧਰ ਕੁਛ ਦਾ ਕੁਛ ਕਰਦੀ ਤੁਰੀ ਜਾਂਦੀ ਆ, ਬਾਲਟੀ ਉੱਠਦੀ ਤੁਰੀ ਜਾਂਦੀ ਆ ਤਾਂ ਨੂੰ।
ਬੜਾ ਬੱਚਾ ਮੂਹਰੇ ਬੰਨਣਾ,
ਤੇ ਲੀਟਰ ਲਾ ਗਿਆ ਮਿਣ ਕੇ ਦਿਖਾਵਾਂਗੇ।
ਦੋਨੇ ਪਾਸੇ ਬਹਿ ਕੇ ਗਲਤ ਹੋ।
ਤੇ ਲੇਵਾ ਦੇਖੋ ਕਿਆ ਬਾਤ ਆ, ਪੂਰਾ ਫਿਟਿੰਗ ਵਾਲਾ ਲੇਵਾ ਜਮਾ, ਸਭ ਮੱਖੀਆਂ ਝੱਲ ਮਾੜੀਆਂ, ਮੱਖੀਆਂ ਮੁੱਖੀਆਂ ਵਾਲੇ ਬਿੱਟੇ।
ਮੱਖੀ ਬਾਈ ਹੁਣ ਕਰੀਏ ਕੀ ਫਿਰ? ਨਹੀਂ ਮੱਖੀ ਦਾ ਦੇ ਬਾਈ।
ਸੋ ਰੁੱਤ ਮੱਖੀਆਂ ਦੀ ਆ ਤੇ ਮੱਖੀ ਵੀ ਖਾਂਦੀ ਆ ਇਹਨੂੰ, ਤੇ ਉੱਤੋਂ ਗਰਮੀ ਵੀ ਖਾਂਦੀ ਆ, ਦੁੱਧ ਪਤੰਦਰ ਦੀ ਫਿਰ ਵੀ 20 ਕਿਲੋ ਦੇ ਕਹਿੰਦੇ ਨੇੜ ਲਈ ਫਿਰਦੀ ਆ ਜਮਾ।
ਚੱਲ ਰਹਿ ਦੇ, ਆਂਦੀ ਆ,
ਨੋਤਨਾ ਮਗਰ
ਡਰ ਚੁੱਕੀ ਕੋਈ
ਉਹ ਡਰਦੀ ਹੈ। ਦੋਨੇ ਪਾਸੇ ਬਹਿ ਕੇ ਤੋੜ ਦੇ।
ਗਾੜੀ ਵੀ ਮੇਰੇ ਹਿਸਾਬ ਨਾਲ ਹੋਊ 4.5 4.75 ਕਿਲੋ ਦੀ ਹਨਾ ਵੀਰੇ?
5 ਕਿਲੋ ਉੱਤੇ ਹੈ ਵੀਰੇ।
ਜੇ 5 ਕਿਲੋ ਦੇ ਉੱਤੇ ਗਾੜੀ ਹੈ ਤੇ ਮਗਲੇ ਥਣਾਂ ਚੋਂ ਕੱਢਤਾ 8 ਇਹਨੇ, 8 5 13 ਤੇ ਜਮਾ 25 26 ਕਿਲੋ ਦੇ ਖੇਡੂ ਜਮਾ ਇਹ।
ਲਵੇ ਕਰ, ਲਵੇ ਕਰ ਲਵਾੜ ਮਾੜੀ, ਦੋਨੇ ਪਾਸੇ ਬਹਿ ਕੇ ਚੋਣੀ।
ਵੀਰੇ 25 ਕਿਲੋ ਆਰਾਮ ਨਾਲ ਦਊਗੀ।
ਸੋ ਵੀਰੇ ਚੋਣ ਚ ਤੇ ਬਾਕੀ ਚਮਕ ਵੀ ਤਾਂ ਤੋਂ ਦੇਖੋ, ਸਲੀਨ ਦੇ ਕੱਪੜੇ ਵਰਗੀ ਪਈ ਆ ਜਮਾ।
ਚਮਕ ਵਾਲੀ ਕੋਈ ਐ ਨਹੀਂ ਹੈ ਬਈ ਤੇਲ ਲਾਇਆ ਜਾਂ ਹੋਰ ਕੋਈ ਬਾਲੀ ਧਮਾਈ ਵੀ ਨਹੀਂ ਬੱਸੀ।
ਜਾਇਜ਼ ਗੱਲ ਆ।
ਹਾਂ, ਊਂ ਚਮਕ ਬਥੇਰੀ ਆ ਬੱਸੀ 'ਚ।
ਸੋ ਸਾਫ ਸੁਥਰੀ ਲੇਵਾ ਫਿਟਿੰਗ ਵਾਲਾ ਪੂਰਾ ਜਮਾ।
ਵਧੀਆ ਮਿਨਰਲ ਮਿਕਸਚਰ ਮੁਕਸਚਰ ਆਇਮ ਪਾਊਡਰ ਪੂਡਰ ਖਾ ਕੇ ਬੰਦੇ ਪਾਲੀ ਵੀ ਸ਼ੌਂਕ ਨਾਲ।
ਜਿਵੇਂ ਇਦਾਂ ਦੀ ਬੱਚੀ ਭਾਵੇਂ 8 ਤੋਂ 16 ਚੋਲਾ ਇਹਨੂੰ, ਇਹ ਮੰਨ ਕੇ ਚਲੋ ਦਿਖਾਵਾ ਜਮਾ ਪਲੂਨ ਦੂਜੇ ਵਾਲਾ ਦੂਗਾ।
ਬਈ ਇਹ ਐ ਮੰਨ ਕੇ ਜੋ ਤੀਜਾ ਸੂਆ ਹੋ ਗਿਆ ਬੱਸੀ 35 ਤੋਂ ਆਪੀ ਖਿੜੂਗੀ, ਥੱਲੇ ਨਹੀਂ ਖੜਦੀ ਬੱਸੀ।
ਜਾਇਜ਼ ਗੱਲ ਆ ਜਮਾ। ਸੋ
ਠੀਕ ਹੈ ਨਾ? 35 40 ਕਿਲੋ ਵਾਲੀ ਇਹਨੇ ਬਣ ਜਾਣਾ ਬੱਸੀ ਨੇ।
ਇਹਦੇ ਜਿਹੇ ਜਿਹੀ ਮਰਜ਼ੀ
ਜੇ ਕਿਤੇ ਸਿਆਲ ਚ ਹੁੰਦੀ ਦੁੱਧ ਇਹ 30 ਕਿਲੋ ਹੁੰਦੀ ਬੱਸੀ।
ਕੱਢਣਾ ਹੀ ਜਮਾ।
ਹੁਣ ਐ ਚੱਲ ਗਰਮੀ ਦਾ 25 ਕਿਲੋ ਕਹਿ ਕੇ ਦਵਾਂਗੇ।
3-4 ਕਿਲੋ ਦਾ ਰੁੱਤ ਵੇ ਬੱਟਾ ਪੈ ਜਾਂਦਾ।
ਬੱਟਾ ਪੈਂਦਾ ਬਈ ਪੈਂਦਾ ਗਾ। ਕਿਉਂ ਸਮਾਈ ਸਮੂਈ ਦਾ ਹੋਰ ਦਾ। ਹੁਣ ਮੱਖੀ ਵਾਲੀ ਆਈ, ਹੁਣ ਮੱਖੀ ਦਾ ਮੱਛਰ ਵਾਲਾ ਹੋ ਗਿਆ ਹੁਣ ਤਾਂ।
ਸੋ ਦਿਨੇ ਕਾਲੇ ਕੱਛਾਂ ਵਾਲੇ, ਰਾਤ ਨੂੰ ਚਿੱਟੇ ਕੱਛਾਂ ਵਾਲੇ, ਹਨਾ?
ਬਸ ਉਹੀ ਗੱਲ ਆ ਬਾਈ ਹੁਣ ਤਾਂ।
ਸੋ ਪਸ਼ੂ ਵੀ ਮੰਨ ਕੇ ਚਲੋ ਆਪਾਂ ਤਾਂ ਪੱਖਾ ਵਗੈਰਾ ਛੱਡ ਲੈਨੇ ਫਿਰ ਵੀ।
ਮੱਖੀ ਦੇ ਨਾਲ ਆਪ ਨੂੰ ਤੰਗ ਕਰੀ ਜਾਂਦੀ ਹੈ।
ਬਚ ਕਰਾਂ ਮੂਹਰੇ ਬੱਚਾ।
ਬੱਚਾ ਬੜਾ ਮੂਹਰੇ ਕਰ, ਬੱਚਾ ਥੋੜਾ ਪਰਾਂ ਬੰਨਿਆ ਹੋਰ ਦੀ ਬੱਚਾ ਥੋੜਾ ਪਰਾਂ ਹੁੰਦਾ।
ਉਹ ਮੈਂ ਕਹੀ ਕਹੀ ਤਾਂ ਹੈ ਨਾ ਬੱਚਾ।
ਸੋ ਚੋਣ ਜਵਾ ਦੇਖੋ, ਮਗਲੇ ਥਣਾਂ 'ਚ ਵੀ ਕਿਆ ਬਾਤ ਆ। ਐ ਮੋਟਾ ਮੋਟਾ ਚੋਣਾ ਜਮਾ, ਕੋਈ ਭੂਰ ਸਰ ਲੈਣੇ 1% ਦਾ ਵੀ।
ਦੁੱਧ ਵੀ ਐ ਨਹੀਂ ਹੈਗਾ ਬਾਈ ਜਿਵੇਂ ਹਨਾ ਵੀ ਪੀਲਾ ਹੈਗਾ, ਦੁੱਧ ਚਿੱਟਾ ਹੈਗਾ।
ਚਿੱਟਾ ਦੁੱਧ ਜਮਾ ਘਰੇ ਵਰਤਣ ਵਾਲਾ।
ਨਾਲੇ ਕੋਈ ਐ ਨਹੀਂ ਕੋਈ ਫੀਡ ਫੂਡ ਬਾਹਲੀ ਪਾਈ ਸਿੱਟੀ ਜਾਂ ਕੋਈ ਉਹ ਹੈਗੀ, ਜਮਾ ਇਹ ਨਾਰਮਲ ਚ ਹੈ ਬਾਈ।
ਠੀਕ ਹੈ, ਠੀਕ ਹੈ।
ਹਾਂ ਚਲੋ ਬਾਈ ਜਿਹੜਾ ਦੁੱਧ ਤਿਆਰ ਹੁੰਦਾ ਉਹਦਾ ਆਪਾਂ ਉਹੀ ਦੱਸ ਦਿਆਂਗੇ। ਕਈ ਵਾਰ ਗੱਭਣ ਦਾ ਹੁੰਦਾ ਉਹ ਗੱਲ ਵੱਖਰੀ ਹੁੰਦੀ ਹੈ, ਉਹ ਤਾਂ ਜਾਂ ਕੁਛ ਮਰਜ਼ੀ ਕਹਿਣਾ ਚਾਹੇ, ਪਰ ਜਿਹੜੀ ਤਿਆਰੀ ਚ ਹੁੰਦੀ ਹੈ ਚੀਜ਼ ਉਹਦੀ ਗੱਲ ਵੱਖਰੀ ਆ।
ਸੋ ਲੇਵਾ ਦੇਖੋ ਜਮਾ ਫਿੱਟ ਫਾਟ ਜਮਾ, ਜਿਵੇਂ ਕਿ ਸਕੰਜ ਵੀ ਘੋਲਿਆ ਹੁੰਦਾ ਦੁੱਧ ਦੇ ਵਿੱਚ, ਲੇਵਾ ਗੁਲਾਬੀ ਗੁਲਾਬੀ ਲੇਵਾ ਜਮਾ ਇਹਦਾ, ਅਸਲ ਦੁੱਧ ਵਾਲਾ ਹਵਾਨਾ
ਬਈ ਐ ਮੰਨ ਕੇ ਚੱਲ ਵੀ ਜਦੋਂ ਚੋਦੇ ਜਮਾ ਨਿੰਬੂ ਨਹੀਂ ਆਪਾਂ ਨਿਚੋੜ ਦਿੰਦੇ ਜਮਾ ਐ ਨੁੱਚੜ ਜਾਂਦੀ ਹੈਗੀ, ਉਹ ਗੱਲ ਨਹੀਂ ਹੈਗੀ ਵੀ ਮੈਂ ਵੀ ਉਹ ਕਰੀ ਜਾਊਗੀ।
ਜਮਾ, ਜਾਇਜ਼ ਗੱਲ ਆ। ਦੂਜੀ ਬਾਲਟੀ ਬਣਾ
ਬਾਲਟੀ ਦੂਜੀ ਲਾਵਾ ਲਵੇ।
ਲਾਲਾ ਲਾਵੇ ਬਾਅਦ ਚ ਦੂਜੀ
ਲੈ ਫੜਾ ਲਾ ਲਾ। ਆ ਜਾ ਆ ਜਾ।
ਆ, ਠੀਕ ਹੈ। ਇੱਥੇ ਪੱਧਰੇ ਥਾਂ ਰੱਖੀ, ਉਹ ਥਾਂ ਉੱਚਾ ਨਹੀਂ ਹੋਣਾ।
ਕੋਈ ਨਾ ਵੀਰੇ, ਕੋਈ ਨਾ, ਇੱਕ ਕਰ।
ਅੱਧਾ
ਉਹ ਵੀ ਖਾਲੀ ਬਾਲਟੀ ਉਹ ਦਿਖਾ ਦੇ।
ਬਸ ਠੀਕ ਹੈ। ਸੋ ਦੇਖੋ ਆਹ ਕੱਢਤੀ ਪਤਾ ਨਹੀਂ ਕੁਆਲਿਟੀ ਇਹਨੇ ਜਮਾ। ਦੂਜੀ ਬਾਲਟੀ ਸਟਾਰਟ ਆ ਜਮਾ, ਦੁੱਧ ਲੀਟਰ ਲਾ ਕੇ ਮਿਣ ਕੇ ਦਿਖਾਵਾਂ, ਲੀਟਰ ਕੋਲੇ ਰੱਖੀ।
ਜਿੰਨੀ ਗੱਲ ਹੋਊ ਬਾਈ ਓਨੀ ਕਹਾਂਗੇ, ਵੱਧ ਕਹਿਣ ਦਾ ਕੀ ਫਾਇਦਾ।
ਇੱਕ ਬਾਲਟੀ ਖਾਲੀ ਹੋਰ ਰੱਖ ਲੈ।
ਆ ਬਾਈ ਜੀ ਆਪਾਂ ਕਰਕੇ ਲਾ ਲਾ ਚਲੋ ਵੱਡੀ ਬਾਲਟੀ ਉਹ।
ਬਸ ਠੀਕ ਹੋ ਗਿਆ।
ਤੇ 11 ਕਿੱਲੋ ਬਾਲਟੀ ਹੈਗੀ ਹੈ।
ਸੋ ਲੇਵਾ ਦੇਖੋ ਜਿਵੇਂ ਮੋਮੀ ਕਾ ਜਿਵੇਂ ਤੈਅ ਮਾਰ ਕੇ ਚਾਰ ਵਾਲਾ ਪਲੜ ਇਕੱਠਾ ਕਰਕੇ ਰੱਖਦੇ ਆ, ਲੇਵਾ ਝਾੜਦਾ ਜਮਾ ਇਹਨੇ।
ਬਈ ਦੁੱਧ ਹੀ ਹੋਈ ਜਾਨਵਰ ਕੱਢਦੇ ਜਾਂ ਨਿੰਬੂ ਵਾਂਗੂ ਨਿਚੋੜ ਜਾਂ ਲੇਵਾ ਅਸਲ ਉਹੀ
ਨਿੰਬੂ ਵਾਂਗੂ
ਜਿਹੜਾ ਲੇਵੇ ਚ ਲੈ ਜਾ ਰੱਖ ਜੇ ਉਹ ਮੰਨ ਕੇ ਦੁੱਧ ਨੂੰ
ਉਹਦੇ ਕੀ ਫਾਇਦਾ, ਜਿਹੜੀ ਹਵਾ ਭਰੀ ਰਹੀ ਲੇਵੇ ਚ ਉਹਦਾ ਕੋਈ ਬੜਾ ਹੋਈ ਨਹੀਂ।
ਤਾਂ ਬਾਈ ਜਮਾ ਨਿੰਬੂ ਵਾਂਗੂ
ਬਾਹਲੇ ਵੱਡੇ ਲੇਵੇ ਦਾ ਵੀ ਕੋਈ ਫਾਇਦਾ ਨਹੀਂ, ਬਾਹਲਾ ਵੱਡਾ ਲੇਵਾ ਹੋਊ ਦੁੱਧ ਉਹੀ ਕੱਢੂਗੀ।
ਉਹ ਥੋੜਾ ਮਸਟੈਡ ਦਾ ਡਰ ਰਹਿ ਜਾਂਦਾ ਉਹਦੇ ਵਿੱਚ।
ਉਸ ਟਾਈਮ ਤੇ ਰਹਿ ਜਾਂਦਾਗਾ।
ਇਹ ਨਿੰਬੂ ਵਾਂਗੂ ਝਾੜ ਦੂ ਬਾਈ ਇਹ ਨਿੰਬੂ। ਹੋਰ ਵਾਰੀ ਜੋ
ਸੋ ਚੌਥੇ ਦਿਨ ਦੀ ਸੂਈ ਥੱਲੇ ਇੱਕ ਬਾਲਟੀ ਰੱਖਤੀ।
ਦੋ
ਸੋ ਦੇਖੋ ਜੀ,
ਉਹ ਤੇ ਕਰ ਲਾ ਬਾਈ, ਮੈਂ ਦੇ ਬਾਈ ਆਹ ਮੈਂ ਲੀਟਰ ਵੀ
ਉਰੇ ਆ ਜਾ, ਲੀਟਰ ਚੱਕ ਲਿਆ ਕਰ ਹਿੰਮਤ ਮਾਰੀ,
ਮੇਰਾ ਪੈਂਤੀ ਮਾਰ ਦੇ।
ਚੱਕ ਲਾਲਾ ਬਾਲਟੀ ਦੂਜੀ ਨਾਲ, ਬਸ ਜਮਾ ਨਾਲ ਲਾਲਾ ਬਾਲਟੀ।
ਲੈ ਵੀਰੇ ਲੈ,
ਛੱਡ।
1 2 3 4 5 6 7 8 9 10।
ਥੋੜਾ ਘਟ ਗਿਆ 10 ਮਾਲ 100 ਗ੍ਰਾਮ ਹੀ ਘਟਿਆ
ਥੋੜਾ ਘੱਟ ਗਿਆ ਵੀ 18 ਕਿਲੋ ਉੱਤੇ ਦੁੱਧ ਖੁੱਲਾ ਬਾਈ ਤਿਆਰ ਹੈਗਾ।
18 ਮੰਨ ਕੇ ਚੱਲੇ ਬੰਦਾ ਹਨਾ,
18 ਆਪਾਂ 18 ਹੀ ਵੀਡੀਓ ਚ 18 ਕਿਲੋ ਖੁੱਲਾ ਤਿਆਰ ਆ ਬਾਈ।
ਤੇ 20 ਕੁ ਮਿੰਟ ਆਪਣੇ ਚੋਣ ਦਾ ਵੱਟਾ ਵੀ ਪੈ ਗਿਆ।
ਭਾਵੇਂ ਉਹਦਾ ਕੋਈ ਬੜਾ ਬੱਟਾ ਨਹੀਂ ਹੁੰਦਾ, ਕੋਈ ਗੱਲ ਨਹੀਂ ਵੀ ਆਪਾਂ ਕਹਿਣਾ ਇਹ ਨਹੀਂ ਹੋਊਗਾ ਵੀ ਜੇ 18 ਕਹਿੰਦਾ ਤਾਂ 17 ਨਿਬੜੂਗਾ,
ਤੇ 9 ਤੋਂ 18 ਕਿਲੋ ਲੈ ਮੈਨੂੰ ਬਾਈ।
ਤੇ
18 ਦਾ 19 ਦਾ ਨਿਬੜ ਸਕਦਾਗਾ।
ਮੁੱਲ ਇਹਦਾ ਕੀ ਰਹੂਗਾ?
ਮੁੱਲ ਬਈ ਕਰਾਂਗੇ ਫੋਨ ਤੇ ਹੋਊਗਾ ਜਮਾ ਜਾਇਜ਼, ਕੋਈ 1.25 ਲੱਖ ਨਹੀਂ, ਕੋਈ ਲੱਖ ਨਹੀਂ ਹੋਣਾਗਾ, ਠੀਕ ਹੈ ਨਾ।
ਚੀਜ਼ ਦੇ, ਠੀਕ ਹੈ, ਚੀਜ਼ ਦੇ ਅਕੋਰਡਿੰਗ ਜਾਇਜ਼ ਹੋਊਗਾ।
ਹਾਂ, ਅਕੋਰਡਿੰਗ ਉਹ ਤਾਂ ਮੂੰਹੋਂ ਦੋ ਦੋਂਦੀ ਆਏ ਓਰੀਜਨਲ ਦੋ ਦੰਦ ਦਾ ਬੱਚਾ।
ਸੋ 98 77 86 82 99 79 735 50 840 ਆ ਦੇਖੋ, ਤੇ ਲੇਵਾ ਜਮਾ ਐ ਝਾੜਤਾ, ਕਿਆ ਬਾਤ ਆ। ਸੇ ਕਿਸੇ ਵੀ ਦੇ ਪਸੰਦ ਹੋਵੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।